ਦੇਸ਼ ਨੂੰ, ਇਹ ਦੇਸ਼ ਦੇ ਲੋਕਾਂ ਨੂੰ ਸੀਬੀਆਈ ਤੋਂ, ਈਡੀਆਈ ਤੋਂ ਡਰਾ ਕੇ ਦਬਾਇਆ ਨਹੀਂ ਜਾ ਸਕਦਾ। ਇਹ ਦੇਸ਼ ਨੂੰ ਜੇ ਵੰਡਣ ਦਾ ਧਰਮਾਂ ਦੇ ਨਾਂ ਤੇ ਕੰਮ ਕਰੋਗੇ, ਇਹ ਦੇਸ਼ ਅੱਗੇ ਨਹੀਂ ਵਧੂਗਾ। ਦੇਸ਼ ਅੱਗੇ ਵਧੂਗਾ। ਦੇਸ਼ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਬਾਰੇ ਕਿਤੇ ਜਿਹੜਾ ਜ਼ਿਕਰ ਹੈ ਨਹੀਂ ਕੀਤਾ ਗਿਆ। ਅੱਜ ਕੇਂਦਰ ਸੂਬਿਆਂ ਨੂੰ ਲੜਾਉਣ ਦਾ ਜਿਹੜਾ ਕੰਮ ਉਹ ਕਰ ਰਹੀ ਹੈ। OPS ਦੀ ਸਾਡੇ ਮੁਲਾਜ਼ਮ ਜਿਹੜੇ ਆ ਉਹ ਡਿਮਾਂਡ ਕਰ ਰਹੇ ਆ। ਤੁਸੀਂ ਕਾਹਦੇ ਲਈ ਜੀ ਕਦੇ ਕਿਸੇ ਸਟੇਟ ਤੇ ਕੇਂਦਰ ਆ ਜਿਹੜਾ ਉਹ ਲੜੀ ਜਾਂਦੇ ਆ। ਉਹਦੇ ਤੇ ਸਰ ਸਰਕਾਰ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਕਲੀਅਰ ਕਰਨਾ ਚਾਹੀਦਾ, ਕਿਉਂਕਿ ਮੈਂ ਸਰ ਇੱਕ ਮੁਲਾਜ਼ਮ ਦਾ ਬੇਟਾ, ਮੁਲਾਜ਼ਮ ਸਾਰੀ ਜ਼ਿੰਦਗੀ ਆਪਣਾ GPF ਜਮ੍ਹਾਂ ਕਰਵਾਉਂਦਾ ਤਾਂ ਕਿ ਜਦੋਂ ਮੈਂ ਬੁਢਾਪੇ ਵੇਲੇ ਜਿਹੜਾ ਉਹਨੂੰ ਵਰਤੂੰਗਾ। ਤੁਸੀਂ ਦੇਖੋ ਵੀ ਇੱਕ ਭਰਾ ਨੂੰ ਵੀ ਇਹ ਇਜਾਜ਼ਤ ਨਹੀਂ ਹੁੰਦੀ ਵੀ ਦੂਜੇ ਭਰਾ ਦੀ ਜਿਹੜੀ ਕਮਾਈ ਹੈ ਕਿੱਥੇ ਇਨਵੈਸਟ ਕਰਨੀ ਹੈ। ਤੁਸੀਂ ਕੰਪਨੀਆਂ ਤੇ ਛੱਡਤਾ ਜੀ, ਬੈਂਕ 'ਚ ਇਨਵੈਸਟ ਕਰਾਂਗੇ, ਪ੍ਰਾਈਵੇਟ ਕੰਪਨੀਆਂ ਇਨਵੈਸਟ ਕਰਾਂਗੇ। ਇੱਥੇ ਬੜੇ ਨੀਰਵ ਮੋਦੀ ਵਰਗੇ ਭੱਜ ਜਾਂਦੇ ਆ ਜੀ। ਕੌਣ ਜ਼ਿੰਮੇਵਾਰ ਹੈ ਜੇ ਮੁਲਾਜ਼ਮ ਦੇ ਪੈਸਿਆਂ ਨੂੰ ਲੈ ਕੇ ਜਿਹੜਾ ਕੋਈ ਭਾਜੂਗਾ?
Please conclude.
ਸੋ ਸਰ, ਦੇਸ਼ ਦੇ ਮੁਲਾਜ਼ਮਾਂ ਦੀ ਇਹ ਡਿਮਾਂਡ ਹੈ ਕਿ OPS ਪੂਰੇ ਦੇਸ਼ ਦੇ ਵਿੱਚ ਲਾਗੂ ਹੈ ਜਿਹੜਾ ਉਹ ਕੀਤਾ ਜਾਵੇ।
आप समाप्त कीजिए please.
ਲਾਸਟ ਤੇ ਸਰ ਇੱਕੋ ਗੱਲ, ਸਾਡੇ ਜਿਹੜੇ ਸੱਤਾਧਰ ਬੈਂਚ ਤੋਂ ਬੜੇ ਵਾਰੀ ਕੱਲ ਦੀ ਗੱਲ ਹੋ ਰਹੀ ਹੈ ਕਿ ਜੀ Arvind Kejriwal ਜੀ, ਮਨੀਸ਼ ਸਿਸੋਦੀਆ ਜੀ ਜਿਹੜੇ ਇਹਨਾਂ ਦੇ ਲੀਡਰ ਨੇ ਅੰਦਰ ਨੇ। ਸਰ, ਉਹਨਾਂ ਨੂੰ ਕੋਈ ਕੋਰਟ ਨੇ ਸਜ਼ਾ ਨਹੀਂ ਕੀਤੀ ਜੇ ਉਹ ਅੰਦਰ ਨੇ। ਜੇ ਉਹ ਅੰਦਰ ਨੇ ਤਾਂ ਕੇਂਦਰ ਦੀਆਂ ਈਡੀ, ਸੀਬੀਆਈ ਕਰਕੇ ਅੰਦਰ ਨੇ। ਕੱਲ ਹੇਮੰਤ ਸੋਰੇਨ ਨੂੰ Court ਨੇ ਜਿਹੜੀ ਜ਼ਮਾਨਤ ਦਿੱਤੀ ਹੈ, ਉਹਦੇ ਵਿੱਚ ਕੀ ਕਿਹਾ ਕਿ ਜੀ ਇਦਾਂ ਦਾ ਜਾਂ ਸਿੱਧੇ ਤੌਰ ਤੇ ਕੋਈ ਇਦਾਂ ਦਾ ਸਬੂਤ ਨਹੀਂ ਜਿਹਦੇ ਨਾਲ ਹੇਮੰਤ ਸੋਰੇਨ ਤੇ ਕੇਸ ਆ ਜਿਹੜਾ ਚਲਾਇਆ ਜਾ ਸਕੇ।
Please conclude.
ਹੁਣ 5 ਮਹੀਨੇ ਹੇਮੰਤ ਸੋਰੇਨ ਜੀ ਅੰਦਰ ਰਿਹਾ, ਉਹਦੇ ਲਈ ਜ਼ਿੰਮੇਵਾਰ ਕੌਣ ਹੈ?
Please conclude, Gurmeet ji. Mrs Joba Majhi ji.
ਕੀ ਸੱਤਾ ਧਿਰ ਮਾਫੀ ਮੰਗੂਗੀ? ਇੱਕੋ minute sir, Arvind Kejriwal ji ਤੇ ਮਨੀਸ਼ Sisodia ਜੀ ਦੇ ਅਗੇਂਸਟ ਵੀ ਇੱਕ ਵੀ ਰੁਪਈਆ ਸਾਬਤ ਨਹੀਂ ਹੋਇਆ, ਇੱਕ ਵੀ ਰੁਪਈਆ ਮਿਲਿਆ ਨਹੀਂ।
Mrs Joba Majhi ji. Please conclude, please.
ਤੇ ਕੱਲ ਨੂੰ ਇਹੀ ਹਾਲਾਤ, ਇਹੀ ਕੋਰਟ ਤੇ ਨਿਆਂਪਾਲਿਕਾ, ਸਾਨੂੰ ਭਰੋਸਾ ਹੈ, ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਉਹਨਾਂ ਨੇ ਬਾਹਰ ਆਉਣਾ। ਕੀ ਸੱਤਾ ਧਿਰ ਮਾਫੀ ਮੰਗੂਗੀ ਕਿ ਜਿਹੜੇ 2 ਸਾਲ ਹੀ ਤੁਸੀਂ ਮਨੀਸ਼ ਸਿਸੋਦੀਆ ਨੂੰ ਅੰਦਰ ਰੱਖਿਆ, ਦਿੱਲੀ ਦੇ ਮੁੱਖ ਮੰਤਰੀ ਨੂੰ ਅੰਦਰ ਰੱਖਿਆ? ਸੋ ਸਰ, ਮੈਂ ਇੱਕੋ ਗੱਲ ਲਾਸਟ ਤੇ ਕਹੂੰਗਾ ਕਿ ਇਹ ਦੇਸ਼ ਨੂੰ, ਇਹ ਦੇਸ਼ ਦੇ ਲੋਕਾਂ ਨੂੰ ਸੀਬੀਆਈ ਤੋਂ, ਈਡੀਆਈ ਤੋਂ ਡਰਾ ਕੇ ਦਬਾਇਆ ਨਹੀਂ ਜਾ ਸਕਦਾ।
आप समाप्त कीजिए, समाप्त।
ਇਹ ਦੇਸ਼ ਨੂੰ ਜੇ ਵੰਡਣ ਦਾ ਧਰਮਾਂ ਦੇ ਨਾਂ ਤੇ ਕੰਮ ਕਰੋਗੇ, ਇਹ ਦੇਸ਼ ਅੱਗੇ ਨਹੀਂ ਵਧੂਗਾ। ਦੇਸ਼ ਅੱਗੇ ਵਧੂਗਾ ਜੇ ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੋਗੇ, ਤੇ ਜੇ ਲੋਕਾਂ ਨੂੰ ਜਿੰਨਾ ਡਰਾਉਂਗੇ, ਐਤਕੀ 240 ਤੇ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਇਦੂੰ ਵੀ ਨੀਚੇ ਆਵੋਗੇ। ਬਹੁਤ ਬਹੁਤ ਧੰਨਵਾਦ।